ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਫਾਜਿਲਕਾ ਸਿਵਲ ਹਸਪਤਾਲ, ਜੋ ਕਿ ਲੰਗਰ ਦੀਆਂ ਸੇਵਾਵਾਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪਿੰਡ ਮਧੀਰ ਵੱਲੋਂ ਚੱਲ ਰਹੀਆਂ ਇੱਥੇ। ਸੋ ਆਹ ਬੋਰਡ ਤੁਸੀਂ ਪੜ੍ਹ ਸਕਦੇ ਹੋ, ਇਹਦੇ ਤੇ ਜਿੱਥੇ ਜਿੱਥੇ ਪ੍ਰਸ਼ਾਦਾ ਜਾਂਦਾ, ਜਿਹੜੇ ਜਿਹੜੇ ਸਿਵਲ ਹਸਪਤਾਲਾਂ 'ਚ ਪਹੁੰਚਾਇਆ ਜਾਂਦਾ, ਉਹ ਸਾਰੇ ਹਸਪਤਾਲਾਂ ਦਾ ਨਾਮ ਦਿੱਤਾ ਹੋਇਆ ਜੀ। ਸੋ ਸਵੇਰੇ 10 ਵਜੇ ਗੱਡੀ ਇਸ ਥਾਂ ਤੇ ਪਹੁੰਚ ਜਾਂਦੀ ਹੈ। ਤੋਂ ਇੱਥੇ ਛਾਂ ਦੀ ਪ੍ਰੋਬਲਮ ਬਹੁਤ ਸੀ ਤੇ ਕੱਲ ਆਏ ਸੀ ਮੈਡਮ, ਉਹਨਾਂ ਨੇ ਨਾ ਛਾਂ ਦਾ ਪ੍ਰਬੰਧ ਕਰਾ ਕੇ ਦਿੱਤਾ ਚਾਨਣੀਆਂ ਦਾ। ਸੋ ਆਜੋ ਆਪਾਂ ਪੁੱਛਦੇ ਹਾਂ ਉਹਨਾਂ ਦਾ ਨਾਮ, ਕਿਹਨੇ ਚਾਨਣੀਆਂ ਲਵਾ ਕੇ ਦਿੱਤੀਆਂ। ਵਾਹਿਗੁਰੂ ਜੀ, ਫਿਰ ਇਹ ਸੇਵਾ ਕਿਹਨੇ ਨਿਭਾਈ ਹੈ ਜੀ ਚਾਨਣੀਆਂ ਵਾਲੀ?
ਤੇ ਮੈਡਮ ਪੂਜਾ ਲੂਥਰਾ ਜੀ ਨੇ।
ਇੱਥੋਂ ਲੋਕਲ ਹੀ ਨਹੀਂ?
ਹਾਂਜੀ, ਲੋਕਲ ਜੀ।
ਤੇ ਇਹ ਜਿਹੜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਸੇਵਾ ਨਿਭਾਈ ਜਾਂਦੀ ਹੈ, ਇਹਨੂੰ ਕਿੰਨਾ ਟਾਈਮ ਹੋ ਗਿਆ ਨਿਭਾਈ ਜਾਂਦੀ?
3 ਸਾਲ ਹੋ ਗਏ ਜੀ।
3 ਸਾਲ ਹੋ ਗਏ ਜੀ।
ਹਾਂਜੀ।
ਰੂਟੀਨ ਚ ਆ ਰਿਹਾ ਲੰਗਰ ਜੀ?
ਰੂਟੀਨ ਚ ਆ ਰਿਹਾ ਜੀ। ਸਿਰਫ ਸੰਡੇ ਨੂੰ ਨਹੀਂ ਆਉਂਦਾ ਤੇ ਜਿਸ ਦਿਨ ਸਰਕਾਰੀ ਛੁੱਟੀ ਹੋਵੇ ਉਸ ਦਿਨ ਨਹੀਂ ਆਉਂਦਾ ਜੀ।
ਠੀਕ ਹੈ ਜੀ। ਸੋ ਆਜੋ ਸੰਗਤ ਨੂੰ ਵੀ ਪੁੱਛਦੇ ਹਾਂ ਜੀ। ਸੋ ਸਰ, ਜਿਹੜਾ ਇੱਥੇ ਪ੍ਰਸ਼ਾਦਾ ਛਕਾਇਆ ਜਾਂਦਾ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ, ਵੀ ਉਹਦੇ ਸਾਰਿਆਂ ਨੂੰ ਇੱਕੋ ਜਿਹਾ ਛਕਾਇਆ ਜਾਂਦਾ?
ਹਾਂਜੀ ਹਾਂਜੀ ਸਰ।
ਕੋਈ ਹਿੜਕ ਝਿੜਕ ਤਾਂ ਹੈ ਨਹੀਂ ਇੱਥੇ?
ਨਹੀਂ ਸਰ, ਨਹੀਂ, ਕੋਈ ਵੀ ਪ੍ਰੋਬਲਮ ਨਹੀਂ।
ਤੇ ਕੁਆਲਿਟੀ ਕਿਵੇਂ ਹੁੰਦੀ ਹੈ ਪ੍ਰਸ਼ਾਦੇ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਸੋ ਕਿੰਨਾ ਟਾਈਮ ਹੋ ਗਿਆ ਤਕਰੀਬਨ ਇੱਥੇ ਲੰਗਰ ਆਉਂਦੇ ਨੂੰ?
3 ਕੁ ਸਾਲ ਤਾਂ ਲਗਭਗ ਹੋ ਹੀ ਗਏ।
3 ਸਾਲ ਹੋ ਗਏ?
ਹਾਂਜੀ ਸਰ।
ਠੀਕ ਜੀ, ਓਕੇ। ਸੋ ਦੇਖ ਸਕਦੇ ਹੋ, ਬਹੁਤ ਵਧੀਆ ਸੇਵਾ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪਿੰਡ ਮਧੀਰ ਵੱਲੋਂ ਜੋ ਚਲਾਈ ਜਾਂਦੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ ਲੰਗਰ 'ਚ ਤੇ ਜੋ ਲੰਗਰ ਛਕਾਇਆ ਜਾਂਦਾ, ਸਾਡੇ ਕਿਸੇ ਸੇਵਾਦਾਰ ਵੱਲੋਂ ਕੋਈ ਹਿੜਕ ਝਿੜਕ ਜਾਂ ਕੁਝ ਬੋਲਿਆ ਜਾਂਦਾ ਹੋਵੇ ਜੀ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਮੈਂ ਵਧੀਆ ਪ੍ਰੇਮ ਨਾਲ ਛਕਾ ਜੀ, ਸਾਰਾ ਵਧੀਆ।
ਸੋ ਕਿਵੇਂ ਲੱਗਿਆ ਜੀ ਤੁਹਾਨੂੰ ਇਹ ਸੇਵਾ ਜੋ ਧੰਨ ਗੁਰੂ ਰਾਮਦਾਸ?
ਬਹੁਤ ਸੇਵਾ ਬਹੁਤ ਵਧੀਆ ਸੋਹਣੀ ਚੱਲ ਰਹੀ, ਪਰਮਾਤਮਾ ਸਭ ਦਾ ਭਲਾ ਕਰੇ।
ਠੀਕ ਹੈ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੋਰ ਜੀ, ਠੀਕ ਹੋ ਜੀ?
ਠੀਕ ਹੈ ਬਹੁਤ।
ਤੇ ਇਹ ਜੋ ਪ੍ਰਸ਼ਾਦਾ ਆਉਂਦਾ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪਿੰਡ ਮਧੀਰ ਵੱਲੋਂ, ਇਹ ਸੇਵਾ ਕਿਵੇਂ ਲੱਗੀ ਤੁਹਾਨੂੰ?
ਸਰ ਵਧੀਆ, ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਕਰਦੇ, ਬਹੁਤ ਵਧੀਆ।
ਤੇ ਤੁਸੀਂ ਜਦੋਂ ਪ੍ਰਸ਼ਾਦਾ ਛਕਦੇ ਆ, ਕੋਈ ਹਿੜਕ ਝਿੜਕ ਜਾਂ ਕੋਈ ਮੰਦਾ ਬੋਲ ਜੀ?
ਨਹੀਂ ਜੀ, ਨਹੀਂ। ਨਹੀਂ ਜੀ, ਨਹੀਂ, ਬਿਲਕੁਲ ਨਹੀਂ।
ਵੀ ਵਧੀਆ ਪ੍ਰਸ਼ਾਦਾ ਛਕਾਇਆ ਜਾਂਦਾ ਜੀ ਇੱਥੇ?
ਬਿਲਕੁਲ ਵਧੀਆ ਜੀ, ਵਧੀਆ।
ਠੀਕ ਹੈ, ਵਾਹਿਗੁਰੂ ਜੀ। ਸੋ ਜੋ ਪਹਿਲੀ ਰਸੋਈ ਹੈ ਜੀ ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਉਹ ਬਣੀ ਹੋਈ ਹੈ ਜੀ ਪੁਰ ਹੀਰਾ ਹੁਸ਼ਿਆਰਪੁਰ ਦੇ ਵਿੱਚ, ਤੇ ਦੂਜੀ ਰਸੋਈ ਹੈ ਜਿਹੜੀ ਉਹ ਪਿੰਡ ਮਧੀਰ ਜੋ ਮੁਕਤਸਰ ਜ਼ਿਲ੍ਹੇ ਵਿੱਚ ਸਥਿਤ ਹੈ ਜੀ। ਤੇ ਇੱਥੋਂ ਲੰਗਰ ਤਿਆਰ ਹੋ ਕੇ ਵੱਖ-ਵੱਖ ਹਸਪਤਾਲਾਂ ਵਿੱਚ, ਸਿਵਲ ਹਸਪਤਾਲਾਂ ਵਿੱਚ ਪ੍ਰਸ਼ਾਦਾ ਪਹੁੰਚਾਇਆ ਜਾਂਦਾ। ਸੰਗਤ ਆਰਾਮ ਨਾਲ ਬਹਿ ਕੇ ਪ੍ਰਸ਼ਾਦਾ ਛਕਦੀ ਹੈ ਜੀ। ਸੋ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।